ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ।
ਉੱਚੀ ਬੋਲੋ ਬਾਈ।
ਦੋਸਤੋ, ਅੱਜ ਸਾਡੇ ਪਿੰਡ ਦੇ ਨੌਜਵਾਨ, ਜਿਹੜੇ ਕਲੱਬ ਦੇ ਨੌਜਵਾਨ ਨੇ, ਇਹਨਾਂ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ, ਕਿਉਂਕਿ ਅਸੀਂ ਕੱਲ੍ਹ ਵੀ ਦੇਖ ਕੇ ਗਏ ਸੀ, ਅੱਜ ਵੀ ਸਵੇਰੇ ਦੇਖਿਆ ਵੀ ਜਿਹੜੇ ਇਹਨਾਂ ਦੇ ਛੋਟੇ ਛੋਟੇ ਬੱਚੇ ਸੀ, ਆਪਾਂ ਦੇਖ ਸਕਦੇ ਹਾਂ ਛੋਟੇ ਛੋਟੇ ਬੱਚੇ ਨੇ ਵੀ ਇਹ ਮੀਂਹ ਦੇ ਵਿੱਚ ਭਿੱਜ ਰਹੇ ਸੀ। ਇੱਥੇ ਝੁੰਬੀਆਂ ਸੀ ਜਿਹੜੀ ਇਹਨਾਂ ਦੀਆਂ ਬਣਾਈਆਂ ਹੋਈਆਂ, ਵੈਸੇ ਤਾਂ ਇਹਨਾਂ ਨੇ ਆਪਦੇ ਤਰੀਕੇ ਨਾਲ ਵਧੀਆ ਬਣਾਈਆਂ ਹੋਈਆਂ ਸੀ, ਪਰ ਉਹ ਪਾਣੀ ਹੈ ਜਿਹੜਾ ਥੱਲੇ ਆ ਰਿਹਾ ਸੀ, ਬੱਚੇ ਬੜੇ ਤੰਗ ਸੀ। ਸੋ ਸਾਰੇ ਨੌਜਵਾਨਾਂ ਨੇ ਉਪਰਾਲਾ ਕੀਤਾ ਤੇ ਕਾਗਜ਼ ਲੈ ਕੇ ਆਏ। ਸਵੇਰ ਤੋਂ ਅਸੀਂ ਲੱਗੇ ਹੋਏ ਸੀ ਕਾਗਜ਼ ਲਿਆਉਣ ਦੇ ਵਿੱਚ, ਕਿਉਂਕਿ ਕਾਗਜ਼ ਦੀ ਬੜੀ ਸ਼ਾਰਟੇਜ ਹੈ। ਅਖੀਰ ਤੇ ਜਾ ਕੇ ਸਾਨੂੰ ਇੱਕ ਡੇਢ ਵਜੇ ਕਾਗਜ਼ ਮਿਲਿਆ ਤੇ ਉਸ ਤੋਂ ਬਾਅਦ ਸਾਰੇ ਇਸ ਨੌਜਵਾਨਾਂ ਨੇ ਰਲ ਮਿਲ ਕੇ ਇੱਥੇ ਸੇਵਾ ਕੀਤੀ ਹੈ। ਤੇ ਹੋਰ ਵੀ ਜੇ ਕੋਈ ਸਾਥੀ ਕਿਤੇ ਇਸ ਤਰ੍ਹਾਂ ਦੇ ਬੱਚਿਆਂ ਨੂੰ ਕੋਈ ਦੇਖਦਾ, ਕਿਉਂਕਿ ਹਾਲਾਤ ਬੜੇ ਮਾੜੇ ਨੇ, ਮੀਂਹ ਪੈਂਦੇ ਨੂੰ ਲਗਭਗ ਅਠਤਾਲੀ ਘੰਟੇ ਹੋ ਚੁੱਕੇ ਨੇ, ਸੋ ਹਜੇ ਵੀ ਰੁਕਣ ਦਾ ਨਾਮ ਨਹੀਂ ਲੈ ਰਿਹਾ। ਬਾਕੀ ਇਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਹੈ ਜਿਹੜਾ ਉਹ ਵੀ ਇੱਥੇ ਪ੍ਰੋਪਰ ਨਹੀਂ, ਕਿਉਂਕਿ ਬਾਲਣ ਬੁਲਣ ਹੈ ਜਿਹੜਾ ਉਹ ਇਹਨਾਂ ਦਾ ਸਾਰਾ ਗਿੱਲਾ ਹੋਇਆ ਪਿਆ ਤੇ ਰੋਟੀ ਬਣਾਉਣ ਦਾ ਪ੍ਰਬੰਧ ਨਹੀਂ। ਉਹ ਵੀ ਅਸੀਂ ਸੰਗਤਾਂ ਨਾਲ ਮਿਲ ਕੇ ਵਿਚਾਰ ਕਰਦੇ ਹਾਂ ਬਾਅਦ 'ਚ ਵੀ ਸ਼ਾਮ ਨੂੰ ਜੇ ਕੋਈ ਹੱਲ ਹੋ ਸਕੇ ਆਪਾਂ ਇਹਨਾਂ ਦੇ ਰੋਟੀ ਦਾ ਜਾਂ ਖਾਣ ਪੀਣ ਦਾ ਜੋ ਵੀ ਆਈਟਮ ਹੈ ਉਹ ਲਿਆ ਕੇ ਦੇਈਏ। ਬਾਕੀ ਗੱਲਬਾਤ ਆਪਣੇ ਸੋਨੀ ਜੀ ਰੱਖਣ।
ਜਿਉਣਾ ਸਿੱਖੇ ਉਹਨਾਂ ਫੁੱਲਾਂ ਤੋਂ ਜੋ ਵਿੱਚ ਉਜਾੜਾਂ ਹੱਸਦੇ ਨੇ। ਕਿਉਂ ਉੱਚੇ ਵੇਖ ਕੇ ਤੁਰਦਾ ਏ, ਕਈ ਤੈਤੋਂ ਨੀਵੇਂ ਵਸਦੇ ਨੇ। ਨਫ਼ਰਤ ਨੂੰ ਦਿਲੋਂ ਮਿਟਾ ਕੇ ਤੂੰ ਬਸ ਪਿਆਰ ਦਾ ਇਜ਼ਹਾਰ ਕਰ। ਬਲਿਹਾਰੀ ਕੁਦਰਤ ਵਸਿਆ, ਤੂੰ ਕੁਦਰਤ ਦੇ ਨਾਲ ਪਿਆਰ।
ਬਾਈ, ਜਿਹੜੀ ਅਸੀਂ ਇਹ ਵੀਡੀਓ ਪਾ ਰਹੇ ਹਾਂ, ਕੋਈ ਵੀਡੀਓ ਪਾਉਣ ਦਾ ਮਕਸਦ ਇਹ ਨਹੀਂ ਵੀ ਕੋਈ ਅਸੀਂ ਇੱਥੇ ਤੁਹਾਨੂੰ ਦਿਖਾਵਾ ਕਰਨਾ। ਬਾਈ, ਇੱਕ ਚੀਜ਼ ਇਹ ਆ ਵੀ ਚਲੋ ਵੀਡੀਓ ਤੋਂ ਬਹੁਤ ਬੰਦੇ ਪ੍ਰਭਾਵਿਤ ਹੋ ਕੇ, ਕਿਉਂਕਿ ਹਰ ਪਿੰਡ 'ਚ ਬੈਠੇ ਹੁੰਦੇ ਆ ਜੀ, ਤਾਂ ਤੁਸੀਂ ਪਿੰਡੀ ਪਿੰਡੀ ਦੇਖੋ, ਇੱਕ ਬੰਦਾ ਕਿਤੇ ਨਹੀਂ ਜਾ ਸਕਦਾ। ਸਾਡੇ ਤੱਕ ਤੁਸੀਂ ਪਹੁੰਚ ਕਰੋ ਜਿੰਨੀ ਕੁ ਹੋ ਸਕਦੀ ਆ, ਅਸੀਂ ਵੀ ਸੇਵਾ ਕਰਾਂਗੇ। ਤੁਹਾਡੇ ਪਿੰਡਾਂ 'ਚ ਬੈਠਿਆ, ਤੁਸੀਂ ਵੀ ਜਿੰਨਾ ਕੁ ਹੋ ਸਕਦਾ ਉਨੀ ਕੁ ਇਹਨਾਂ ਦੀ ਮਦਦ ਕਰੋ, ਕਿਉਂਕਿ ਇਹਨਾਂ ਦਾ ਕੋਈ ਵੀ ਸਹਾਰਾ ਨਹੀਂ ਵੀ ਇਹ ਕਿਸੇ ਨੂੰ ਫੋਨ ਮਾਰ ਕੇ ਬੁਲਾ ਲੈਣ ਵੀ ਸਾਡੀ ਆ ਕੇ ਜੀ ਤੁਸੀਂ ਹੈਲਪ ਕਰੋ। ਆਪਾਂ ਨੂੰ ਕਰਨੀ ਚਾਹੀਦੀ ਆ। ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਆ, ਜਿੰਨੀ ਕੁ ਹੋ ਸਕਦਾ ਸਾਰੇ ਜਾਣੇ ਵੱਧ ਤੋਂ ਵੱਧ ਇਹ ਹਾਲਾਤਾਂ 'ਚ ਹੈਲਪ ਕਰੋ। ਧੰਨਵਾਦ ਸਾਰਿਆਂ ਦਾ ਜੀ।